ਉਦੋਂ ਵੀ ਗਲਤ ਸੀ ਤੇ ਅਸੀਂ ਉਹਨੂੰ ਅੱਜ ਵੀ ਕਹਿੰਦੇ ਆ ਕਿ ਵੀ ਭਾਈ ਗਲਤ ਹੋਇਆ। ਪਰ ਜਿਹੜੀ ਦਸ ਸਾਲ ਤੋਂ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਜਿਹੜੀ ਅਨਡਿਕਲੇਅਰਡ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਤੁਸੀਂ ਆਏ ਦਿਨੀ ਦੇਸ਼ 'ਚ ਕਦੇ ਹੇਮੰਤ ਸੋਰੇਨ ਨੂੰ, ਕਦੇ ਮਨੀਸ਼ ਸਿਸੋਦੀਆ ਨੂੰ, ਕਦੇ ਮਮਤਾ ਦੇ ਤਿੰਨ ਮੰਤਰੀਆਂ ਨੂੰ ਫੜ ਕੇ ਆਏ ਦਿਨੀ ਕਦੇ ਕਿਸੇ ਨੂੰ ਅੰਦਰ ਕਰ ਦਿੰਦੇ ਹੋ। ਸੋ ਭਰਾ ਮੇਰਿਓ, ਏਦਾਂ ਦੀ ਸਰਕਾਰ, ਤਾਨਾਸ਼ਾਹੀ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਪਿਛਲੇ ਸੱਤਰ ਸਾਲਾਂ 'ਚ ਕਦੇ ਵੀ ਆਈ ਹੋਣੀ ਹੈ ਜਿੰਨੀ ਪਿਛਲੇ ਦਸ ਸਾਲਾਂ ਤੋਂ ਸਾਡੇ ਭਾਰਤ ਦੇ ਅੰਦਰ ਚੱਲ ਰਹੀ ਹੈ। ਠੀਕ ਹੈ, ਉਹਨੇ ਡਿਕਲੇਅਰਡ ਐਮਰਜੈਂਸੀ ਲਾਈ ਸੀ, ਹੁਣ ਬਿਨਾਂ ਡਿਕਲੇਅਰ ਕੀਤੇ ਚੱਲ ਰਹੀ ਹੈ, ਪਰ ਸਿਸਟਮ ਤਾਂ ਉਹੀ ਹੈ ਕਿ ਜਿਹੜਾ ਆਵਾਜ਼ ਚੁੱਕਦਾ, ਜਿਹੜਾ ਬੋਲਦਾ, ਉਹਨੂੰ ਫੜ ਕੇ ਅੰਦਰ ਕਰ ਦਿੱਤਾ ਜਾਂਦਾ। ਪਰ ਬੀਜੇਪੀ ਨੂੰ ਇਹ ਆਪਣੇ ਦਿਲ ਦਿਮਾਗ ਚੋਂ ਕੱਢ ਦੇਣਾ ਚਾਹੀਦਾ। ਨਾ ਜੇਲ੍ਹਾਂ ਸਾਨੂੰ ਰੋਕ ਸਕਦੀਆਂ, ਕਿਉਂਕਿ ਜੇਲ੍ਹਾਂ ਕਿਸੇ ਬੰਦੇ ਨੂੰ ਰੋਕ ਸਕਦੀਆਂ। ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਤੇ ਉਹਦੀ ਸੋਚ ਤੇ ਪਹਿਰਾ ਦੇ ਰਹੇ ਦੇਣ ਵਾਲੇ ਅੱਜ ਦੇਸ਼ 'ਚ ਕਰੋੜਾਂ ਲੋਕ ਨੇ। ਤੇ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੇ ਕੰਮ ਕਰਨਾ, ਉਹਨਾਂ ਦੇ ਕੀਤੇ ਹੋਏ ਕੰਮਾਂ ਨੇ ਕੰਮ ਕਰਨਾ। ਮਨੀਸ਼ ਸਿਸੋਦੀਆ ਨੂੰ ਤੁਸੀਂ ਅੰਦਰ ਕਰ ਲਿਆ, ਕੋਈ ਗੱਲ ਨਹੀਂ, ਪਰ ਜਿਹੜੇ ਮਨੀਸ਼ ਸਿਸੋਦੀਆ ਨੇ ਹਜ਼ਾਰਾਂ ਸਕੂਲ ਬਣਾਤੇ ਤੇ ਉਹਨਾਂ ਹਜ਼ਾਰਾਂ ਸਕੂਲਾਂ ਚੋਂ ਲੱਖਾਂ ਬੱਚੇ ਪੜ੍ਹ ਕੇ ਅੱਜ ਆਪਣੀ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਗਏ, ਤੁਸੀਂ ਉਸ ਚੀਜ਼ ਨੂੰ ਕਿਵੇਂ ਪਿੱਛੇ ਕਰੋਗੇ? ਕਿਉਂਕਿ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਇਸੇ ਕਰਕੇ ਲਗਾਤਾਰ ਦਿੱਲੀ 'ਚ ਤਿੰਨ ਵਾਰ ਜਿਹੜੀ ਸਰਕਾਰ ਆ ਉਹ ਆਈ ਹੈ। ਤੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਲੀਡਰ ਵੀ, ਸਾਡੇ ਵਰਕਰ ਵੀ ਇਮਾਨਦਾਰੀ ਦੀ ਸੋਚ ਤੇ ਚੱਲ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਚੱਲਣਾ। ਤੇ ਨਾ ਅਸੀਂ ਜੇਲ੍ਹਾਂ ਤੋਂ ਡਰੇ ਹਾਂ ਤੇ ਨਾ ਆਉਣ ਵਾਲੇ ਸਮੇਂ 'ਚ ਡਰਨਾ। ਅਰਵਿੰਦ ਕੇਜਰੀਵਾਲ ਜੀ, ਮਨੀਸ਼ ਜੀ, ਸਤਿੰਦਰ ਜੈਨ ਜੀ, ਸਾਰੇ ਸਾਡੇ ਲੀਡਰ ਭਰਾ ਮੇਰੇ ਚੜ੍ਹਦੀ ਕਲਾ 'ਚ ਨੇ ਤੇ ਅਸੀਂ ਵੀ ਸਾਰਿਆਂ ਨੇ ਚੜ੍ਹਦੀ ਕਲਾ 'ਚ ਹੋ ਕੇ ਲੜਾਈ ਲੜਨੀ ਹੈ। ਇਹ ਲੋਕਤੰਤਰ ਨੂੰ ਲੋਕਤੰਤਰ ਨੂੰ ਬਚਾਉਣ ਲਈ, ਪਾਰਟੀ ਦੀ ਮਜ਼ਬੂਤੀ ਲਈ ਆਉਣ ਵਾਲੇ ਸਮੇਂ 'ਚ ਵੀ ਤਕੜੇ ਹੋ ਕੇ ਕੰਮ ਕਰਨਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਝੇ ਦੇ ਕਹਿ ਲਓ ਘੈਂਟ ਮੰਤਰੀ ਐਨ ਆਰ ਆਈ ਮਹਿਕਮੇ ਤੋਂ ਧਾਰੀਵਾਲ ਸਾਹਿਬ, ਉਹ ਦੋ ਮਿੰਟ ਲਈ ਬੋਲਣਗੇ।
ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਡੀ ਪਾਰਟੀ ਦੇ ਪੰਜਾਬ ਦੇ ਐਕਟਿੰਗ ਪ੍ਰਧਾਨ ਬੁੱਧ ਰਾਮ ਜੀ, ਸਮੁੱਚੇ ਸਾਡੇ ਮੰਤਰੀ ਸਾਹਿਬਾਨ, ਐਮਪੀ ਸਾਹਿਬਾਨ, ਸਾਡੀ ਸਾਰੀ ਪੰਜਾਬ ਦੀ ਲੀਡਰਸ਼ਿਪ, ਸਾਰੇ ਰਲ ਕੇ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਲੋਕਤੰਤਰ ਦਾ ਜਿਹੜਾ ਉਹ ਕਤਲ ਹੋਇਆ, ਜਿਹੜਾ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਬਾਰ-ਬਾਰ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ। ਉਹ ਜੋ ਕੁਝ ਪਿਛਲੇ ਦਿਨ ਹੋਇਆ, ਉਹ ਦੇਸ਼ ਦੇ ਇਤਿਹਾਸ ਵਿੱਚ ਕਦੀ ਨਹੀਂ ਹੋਇਆ ਕਿ ਜੇਲ੍ਹ 'ਚ ਬੈਠੇ ਬੰਦੇ ਨੂੰ ਕਹਿਣ ਉਹਨੂੰ ਫੇਰ ਗ੍ਰਿਫਤਾਰ ਕਰ ਲਿਆ। ਉਹ ਬੜੀ ਬਹੁਤ ਹੀ ਘਿਨਾਉਣੀ ਸ਼ਰਮਨਾਕ ਕਾਰਵਾਈ ਜਿਹੜੀ ਮੋਦੀ ਨੇ, ਅਮਿਤ ਸ਼ਾਹ ਨੇ, ਬੀਜੇਪੀ ਨੇ ਜਿਹੜੀ ਕੀਤੀ ਹੈ। ਸੋ ਮੈਂ ਬਸ ਬੀਜੇਪੀ ਨੂੰ ਇਹ ਕਹਿਣਾ ਚਾਹੁੰਦਾ, ਮੋਦੀ ਨੂੰ ਕਹਿਣਾ ਚਾਹੁੰਦਾ ਕਿ ਆਹ ਦੇਖੋ, ਸੜਕਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜੀ ਦੇ ਲਾਏ ਬੂਟੇ ਜਿਹੜੇ, ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕ ਜਿਹੜੇ, ਉਹ ਸੜਕਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਦਿੱਲੀ, ਪੰਜਾਬ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰੋਜ਼ ਹੀ ਮੈਦਾਨ ਦੇ ਵਿੱਚ ਨਿਕਲ ਰਹੇ ਆ। ਬੀਜੇਪੀ ਨੂੰ ਇਹ ਵਹਿਮ ਹੈ ਕਿ ਸ਼ਾਇਦ ਉਹ ਅਰਵਿੰਦ ਜੀ ਨੂੰ ਅੰਦਰ ਡੱਕ ਕੇ ਸਾਡੀ ਲਹਿਰ ਨੂੰ ਡੱਕ ਸਕਦੇ ਆ। ਅਰਵਿੰਦ ਜੀ ਨੇ ਲਹਿਰ ਖੜੀ ਕੀਤੀ ਹੈ। ਤੁਸੀਂ ਸਰੀਰਕ ਤੌਰ ਤੇ ਉਹਨਾਂ ਨੂੰ ਜੇਲ੍ਹ 'ਚ ਬੰਦ ਕਰ ਸਕਦੇ ਹੋ, ਪਰ ਉਹਨਾਂ ਦੀ ਸੋਚ ਨੂੰ ਕੈਦ ਕਰਨਾ ਉਹ ਤੁਹਾਡੇ ਵੱਸ ਦੀ ਗੱਲ ਨਹੀਂ। ਉਹਨਾਂ ਦੀ ਸੋਚ ਇਸ ਵੇਲੇ ਪੂਰੇ ਦੇਸ਼ ਵਿੱਚ ਹਰ ਘਰ ਵਿੱਚ ਜਿਹੜੀ ਪਹੁੰਚ ਚੁੱਕੀ ਹੈ। ਸੋ ਆਪਾਂ ਸਾਰੇ ਸਾਥੀਓ, ਜਿੰਨਾ ਚਿਰ ਤੱਕ ਅਰਵਿੰਦ ਜੀ ਬਾਹਰ ਨਹੀਂ ਆਉਂਦੇ, ਓਨਾ ਚਿਰ ਤੱਕ ਆਪਾਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖਣੀ ਹੈ। ਸਾਡੇ ਨੌਜਵਾਨ ਐਮਪੀ ਮੀਤ ਹੇਰ ਜੀ ਉਹ ਸਾਡੇ ਦਰਮਿਆਨ ਨੇ, ਉਹ ਲੋਕ ਸਭਾ ਦੇ ਅੰਦਰ ਲੜਨਗੇ। ਸਾਡੇ ਐਮਪੀ ਸਾਹਿਬਾਨ ਉਹ ਲੋਕ ਸਭਾ ਦੇ ਅੰਦਰ ਆਵਾਜ਼ ਬੁਲੰਦ ਕਰਨਗੇ। ਆਪਾਂ ਦੇਸ਼ ਦੀਆਂ ਸੜਕਾਂ ਦੇ ਉੱਤੇ ਮੋਦੀ ਦੇ ਖਿਲਾਫ, ਬੀਜੇਪੀ ਦੇ ਖਿਲਾਫ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖਣੀ ਹੈ, ਘਬਰਾਉਣਾ ਨਹੀਂ। ਸਭ ਨੇ ਡਟ ਕੇ ਲੜਾਈ ਲੜਨੀ ਹੈ। ਆ ਵੈਸਟ ਹਲਕੇ ਦੇ ਵਿੱਚ ਜਿੱਥੇ ਆਪਾਂ ਖੜੇ ਆ, ਇੱਥੇ ਚੋਣ ਆ। ਦਸ ਤਰੀਕ ਨੂੰ ਆਪਾਂ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਬੀਜੇਪੀ ਨੂੰ ਤੇ ਕਾਂਗਰਸ ਨੂੰ ਇੱਥੇ ਦੇਣਾ। ਸੋ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਆਪਣੀ ਕੌਮੀ ਕਨਵੀਨਰ ਦੀ ਗ੍ਰਿਫਤਾਰੀ ਦੇ ਵਿਰੁੱਧ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਜਗਤਾਰੂ ਜੀ ਤੁਹਾਡੇ ਨਾਲ ਰੂਬਰੂ ਹੋਣਗੇ।
ਬਹੁਤ ਹੀ ਸਤਿਕਾਰਯੋਗ ਮੇਰੇ ਜੁਝਾਰੂ ਸਾਥੀਓ, ਅੱਜ ਦਾ ਇਹ ਧਰਨਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੀਬੀਆਈ ਵੱਲੋਂ ਦੁਬਾਰਾ ਗੈਰ ਕਾਨੂੰਨੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ
ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਧਰਨਾ ਲਗਾਇਆ ਜਾ ਰਿਹਾ ਕਿ ਕੇਜਰੀਵਾਲ ਦੇ ਹੱਕ ਦੇ ਵਿੱਚ, ਰਿਹਾਈ ਦੇ ਹੱਕ ਦੇ ਵਿੱਚ ਜਿਹੜਾ ਕਿ ਮੰਗ ਕੀਤੀ ਜਾ ਰਹੀ ਹੈ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਨਾ ਕੇਵਲ ਜਲੰਧਰ ਦੇ ਅੰਦਰ ਬਲਕਿ ਸਮੁੱਚੇ ਦੇਸ਼ ਦੀਆਂ ਸੜਕਾਂ ਤੇ ਆਮ ਆਦਮੀ ਪਾਰਟੀ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਧਰਨੇ ਦਿੱਤੇ ਜਾ ਰਹੇ ਆ।
ਆਮ ਆਦਮੀ ਪਾਰਟੀ ਦਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਧਰਨਾ ਪ੍ਰਦਰਸ਼ਨ ਕਰਦੇ ਹੋਏ।
ਸੋ ਉਹਦੀ ਕੜੀ ਵਜੋਂ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਐਕਟਿੰਗ ਸੂਬਾ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਜੀ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਸਤਿਕਾਰਯੋਗ ਦਰਜਾ ਬਦਰਜਾ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਔਰ ਸਮੁੱਚਾ ਹੀ ਸਾਡਾ ਆਮ ਆਦਮੀ ਪਾਰਟੀ ਦਾ ਪਰਿਵਾਰ।
ਇਹ ਕਿ ਆਮ ਆਦਮੀ ਪਾਰਟੀ ਦੇ ਲਗਾਏ ਜਾ ਰਹੇ ਨੇ।
ਸੋ ਮੈਂ ਕਹਿ ਸਕਦਾ, ਥੋੜੇ ਦਿਨ ਪਹਿਲਾਂ ਜਦੋਂ ਦੇਸ਼ ਦੀਆਂ ਆਮ ਚੋਣਾਂ ਅਜੇ ਲੋਕਾਂ ਦੀ ਉਂਗਲੀਆਂ ਦੀ ਸਿਆਹੀ ਨਹੀਂ ਸੁੱਕੀ ਤੇ ਇਸ ਦੇਸ਼ ਦੇ ਅੰਦਰ ਜਿਹੜੀ ਬੀਜੇਪੀ ਦੀ ਮੋਦੀ ਦੀ ਅਗਵਾਈ 'ਚ ਸਰਕਾਰ ਹੈ, ਉਹਨੇ ਫਿਰ ਇੱਕ ਵਾਰ ਇਸ ਦੇਸ਼ ਦੀਆਂ ਡੈਮੋਕ੍ਰੇਟਿਕ ਕਦਰਾਂ ਕੀਮਤਾਂ ਦੇ ਉੱਤੇ ਵੱਡਾ ਹੱਲਾ ਬੋਲਿਆ। ਸੋ ਜਿਸ ਢੰਗ ਦੇ ਨਾਲ ਸ੍ਰੀ ਅਰਵਿੰਦ ਕੇਜਰੀਵਾਲ ਜੀ ਉੱਤੇ ਸੀਬੀਆਈ ਦੁਆਰਾ ਇੱਕ ਮਨਘੜਤ ਝੂਠਾ ਮੁਕੱਦਮਾ ਦਰਜ ਕਰਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਮੈਂ ਕਹਿ ਸਕਦਾ ਕਿ ਬੀਜੇਪੀ ਔਰ ਮੋਦੀ ਪਰਿਵਾਰ ਦੇ ਅੰਦਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਡਰ ਹੈ, ਖੌਫ ਹੈ, ਇਹ ਉਹਦਾ ਸਿੱਟਾ ਹੈ। ਸੋ ਹਰ ਕੀਮਤ ਇਸ ਹੱਲੇ ਦਾ ਟਾਕਰਾ ਕਰਾਂਗੇ, ਇਹਦਾ ਵਿਰੋਧ ਕਰਾਂਗੇ ਔਰ ਸਾਨੂੰ ਮਾਨਯੋਗ ਕੋਰਟਾਂ ਤੇ ਵਿਸ਼ਵਾਸ ਹੈ ਕਿ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਗੇ। ਸੋ ਨਾ ਕੇਵਲ ਦੇਸ਼ ਦੇ ਅੰਦਰ ਵਿਪਕਸ਼ ਦੀ ਆਵਾਜ਼ ਉਠਾਈ ਜਾ ਰਹੀ ਹੈ, ਜਿਹੜੇ ਆਦੀਵਾਸੀਆਂ ਲਈ ਲੜਨ ਵਾਲੇ ਕਾਰਕੁਨ ਆ ਉਹ ਵੀ ਜੇਲ੍ਹਾਂ ਸੁੱਟੇ ਜਾ ਰਹੇ ਆ, ਜਿਹੜੇ ਇਸ ਦੇਸ਼ ਦੇ ਬੁੱਧੀਜੀਵੀ ਹੈ, ਜਿਹੜੇ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਦੀ ਰਾਖੀ ਲੜ ਰਹੇ ਆ, ਉਹ ਵੀ ਜੇਲ੍ਹ ਸੁੱਟੇ ਜਾ ਰਹੇ ਆ। ਸੋ ਤਮਾਮ ਸਮਾਜ ਦੇ ਵਰਗ ਜਿਹੜੇ ਲੱਗਦਾ ਹੈ ਕਿ ਬੀਜੇਪੀ ਮੋਦੀ ਨੂੰ ਉਹ ਇਸ ਦੇਸ਼ ਦੇ ਅੰਦਰ ਸੰਵਿਧਾਨ ਦੀ ਸੁਰੱਖਿਆ ਲਈ ਜਿਹੜੇ ਸੰਵਿਧਾਨ ਨੂੰ ਪਿਆਰ ਕਰਦੇ ਆ, ਜਿਹੜੇ ਉਸ ਦੇ ਆਲੇ ਦੁਆਲੇ ਖੜੇ ਆ, ਉਹਨਾਂ ਦੇ ਉੱਤੇ ਹੱਲਾ ਬੋਲਿਆ ਜਾ ਰਿਹਾ। ਸੋ ਬਿਲਕੁਲ ਡਟ ਕੇ ਇਹਦਾ ਟਾਕਰਾ ਕਰਾਂਗੇ, ਮੁਕਾਬਲਾ ਕਰਾਂਗੇ ਔਰ ਇੱਕ ਦਿਨ ਇਸ ਦੇਸ਼ ਦੇ ਅੰਦਰ ਸੰਵਿਧਾਨ ਦੀ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਜਿੱਤ ਹੋਊਗੀ। ਬਹੁਤ ਜਲਦੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਆਪਣੇ ਪਿਆਰੇ ਲੋਕਾਂ 'ਚ ਆਉਣਗੇ। ਸੋ ਇਹਦੀ ਨਿੰਦਿਆ ਕਰਦੇ ਆ। ਆਉਣ ਵਾਲੇ ਸਮੇਂ 'ਚ ਜੋ ਵੀ ਪਾਰਟੀ ਦਾ ਸੱਦਾ ਹੋਵੇ ਉਹਦੇ ਉੱਤੇ ਐਨ ਤੁਸੀਂ ਅਸੀਂ ਸਾਰੇ ਡਟ ਕੇ ਪਹਿਰਾ ਦੇਵਾਂਗੇ। ਤੁਸੀਂ ਆਏ, ਗਰਮੀ ਦਾ ਮੌਸਮ ਭਾਵੇਂ ਜ਼ਰੂਰ ਹੈ, ਪਰ ਪੰਜਾਬ ਦੀਆਂ ਰਵਾਇਤਾਂ ਜਾਂ ਜ਼ੁਲਮ ਦੇ ਖਿਲਾਫ ਲੜਨ ਲਈ ਲੋਕ ਤੱਤੀਆਂ ਤਵੀਆਂ ਤੇ ਬੈਠੇ ਆ। ਅਸੀਂ ਵੀ ਡਟ ਕੇ ਇਸ ਗ੍ਰਿਫਤਾਰੀ ਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਆਪਣੇ ਮਹਿਬੂਬ ਆਗੂ ਦੀ ਜਿਹੜੀ ਆ ਰਿਹਾਈ ਦੇ ਲਈ ਹਰ ਕਦਮ ਹਰ ਪਲ ਜਿਹੜਾ ਆ ਸੰਘਰਸ਼ ਕਰਾਂਗੇ।
ਬਹੁਤ ਬਹੁਤ ਧੰਨਵਾਦ। ਹੁਣ ਲਾਸਟ ਦੇ ਵਿੱਚ ਸਾਰੇ ਆਏ ਹੋਏ ਦੂਰੋਂ ਨੇੜਿਓਂ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਐਮਪੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰਿਆਂ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਐਕਟਿੰਗ ਪ੍ਰੈਜ਼ੀਡੈਂਟ ਬੁੱਧ ਰਾਮ ਜੀ ਨੂੰ ਬੇਨਤੀ ਹੈ, ਉਹ ਆ ਕੇ ਸਾਰਿਆਂ ਦਾ ਧੰਨਵਾਦ ਕਰਨ ਔਰ ਸੰਬੋਧਨ ਕਰਨ।
ਇੱਕ ਦੋ ਨਾਰੇ ਆਪਾਂ ਲਾਉਣੇ ਆ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੋਦੀ ਦਾ ਗੁੰਡਾ ਰਾਜ ਮੁਰਦਾਬਾਦ, ਮੋਦੀ ਦਾ ਗੁੰਡਾ ਰਾਜ ਮੁਰਦਾਬਾਦ, ਕੇਜਰੀਵਾਲ ਨੂੰ ਰਿਹਾ ਕਰੋ, ਕੇਜਰੀਵਾਲ ਜੀ ਨੂੰ ਰਿਹਾ ਕਰੋ। ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਸਾਡੇ ਮਾਨਯੋਗ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਵਰਕਰ ਸਾਥੀਓ, ਤੁਸੀਂ ਇਸ ਕੜਕਦੀ ਧੁੱਪ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੇ ਵਿਰੁੱਧ ਇੱਥੇ ਅੱਜ ਰੋਸ ਧਰਨਾ ਦਿੱਤਾ ਹੈ। ਜਿੱਥੋਂ ਜਿੱਥੋਂ ਪੰਜਾਬ ਦੇ ਤੁਸੀਂ ਹਲਕੇ ਦੇ ਵਿੱਚੋਂ ਆਏ ਹੋ, ਦੂਰ ਦੂਰ ਖੇਤਰਾਂ ਚੋਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਭਾਵੇਂ ਗਰਮੀ ਬਹੁਤ ਹੈ, ਪਰੰਤੂ ਸਾਡੀ ਉਹ ਗਰਮੀ ਉਸ ਜਿਹੜੀ ਸਾਡੇ ਅੰਦਰ ਕੇਜਰੀਵਾਲ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਗਰਮੀ ਹੈ, ਉਹ ਤੋਂ ਕਿਤੇ ਘੱਟ ਹੈ। ਸਾਥੀਓ, ਅਸੀਂ ਅੱਜ ਮੈਂਬਰ ਪਾਰਲੀਮੈਂਟ ਬਣੇ ਹੋਏ ਆ, ਅੱਜ ਐਮਐਲਏ ਬਣੇ ਹੋਏ ਆ, ਮਿਨਿਸਟਰ ਬਣੇ ਹੋਏ ਆ। ਅਸੀਂ ਜੇਕਰ ਬਣੇ ਆ, ਚੇਅਰਮੈਨ ਬਣੇ ਆ, ਤਾਂ ਉਹਦੇ ਪਿੱਛੇ ਸਾਡੀ ਇੱਕ ਨਵੀਂ ਪਾਰਟੀ ਜੋ ਆਈ ਸੀ ਆਮ ਆਦਮੀ ਪਾਰਟੀ, ਉਹ ਪਾਰਟੀ ਦਾ ਇਸ ਦੇਸ਼ ਦੇ ਵਿੱਚ ਆਉਣਾ, ਉਸ ਦੇਸ਼ ਦੇ ਵਿੱਚ ਇਲੈਕਸ਼ਨ ਲੜਨਾ, ਉਹ ਸਾਡੇ ਵਾਸਤੇ, ਸਾਡੇ ਨਵੇਂ ਜਿਹੜਾ ਯੂਥ ਹੈ, ਸਾਡਾ ਨਵੇਂ ਜਿਹੜੇ ਕਾਰਜਕਰਤਾ ਨੇ, ਉਹਨਾਂ ਵਾਸਤੇ ਸ਼ੁਭ ਸ਼ਗਨ ਹੋਇਆ ਸੀਗਾ। ਨਵੀਂ ਪਾਰਟੀ ਸੀ, ਅਸੀਂ ਭਰਤੀ ਹੋਏ, ਭਰਤੀ ਹੋਣ ਤੋਂ ਬਾਅਦ ਸਾਡੇ ਕਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਤੇ ਅਸੀਂ ਜਿੱਤ ਗਏ ਆ। ਸਾਥੀਓ, ਇਹ ਅਰਵਿੰਦ ਕੇਜਰੀਵਾਲ ਦੀ ਬਦੌਲਤ ਹੈ ਸਭ ਕੁਝ, ਉਹ ਮਹਾਨੇਤਾ ਦੀ ਬਦੌਲਤ ਹੈ ਸਭ ਕੁਝ। ਸੋ ਅੱਜ ਉਸ ਨੇਤਾ ਨੂੰ ਜਿਨ੍ਹਾਂ ਨੇ ਦਸ ਬਾਰਾਂ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੌਮੀ ਪਾਰਟੀ ਬਣਾਤਾ ਔਰ ਦਿੱਲੀ ਦੇ ਵਿੱਚ, ਗੋਆ ਦੇ ਵਿੱਚ, ਪੰਜਾਬ ਦੇ ਵਿੱਚ, ਗੁਜਰਾਤ ਦੇ ਵਿੱਚ ਇਹਨਾਂ ਨੂੰ ਦਿਖਾਤਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਆਮ ਆਦਮੀ ਪਾਰਟੀ ਦਾ ਹੈ। ਇਹਨਾਂ ਗੱਲਾਂ ਤੋਂ ਦੁਖੀ ਹੋ ਕੇ, ਇਹਨਾਂ ਗੱਲਾਂ ਤੋਂ ਲੈ ਕੇ ਕਿ ਕੇਜਰੀਵਾਲ ਜੇ ਹੈ ਤਾਂ ਸਾਨੂੰ ਉਹ ਚੈਲੰਜ ਕਰ ਸਕਦਾ ਹੈ, ਉਹਨਾਂ ਨੇ ਆਪਣਾ ਕੇਜਰੀਵਾਲ ਜੀ ਨੂੰ ਖਤਮ ਕਰਨ ਦੇ ਲਈ, ਪਾਰਟੀ ਨੂੰ ਖਤਮ ਕਰਨ ਦੇ ਲਈ ਸਿਰ ਤੋੜ ਯਤਨ ਕੀਤੇ ਵੀ ਕੀ ਕੀਤਾ ਜਾਵੇ, ਜਿਹਦਾ ਪਹਿਲਾ ਨਿਸ਼ਾਨਾ ਉਹਨਾਂ ਨੇ ਈਡੀ ਭੇਜ ਕੇ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰਨਾ ਹੈ। ਭਾਵੇਂ ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸੰਜੇ ਸਿੰਘ ਜੀ ਨੂੰ ਤੇ ਹੁਣ ਅਖੀਰ ਨੂੰ ਜਿਹੜਾ ਹੱਥ ਪਾਉਣਾ ਸੀ ਪਤਾ ਹੀ ਸੀ, ਉਹ ਕੇਜਰੀਵਾਲ ਜੀ ਨੂੰ ਪਾ ਲਿਆ। ਜਦੋਂ ਕੋਈ ਮਨੀ ਟ੍ਰੇਲਿੰਗ ਨਹੀਂ ਹੋਈ, ਕਿਸੇ ਕਿਸਮ ਦਾ ਪੈਸਾ ਦਿੱਤਾ ਲੈਤਾ ਜਾਂ ਹੋਰ ਨਹੀਂ ਸਿੱਧ ਹੋਇਆ, ਹੇਠਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹਨਾਂ ਨੂੰ ਪਤਾ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੇ ਤੁਸੀਂ ਜ਼ਮਾਨਤ ਕਰਾਉਣੀ ਹੈ ਤਾਂ ਪਹਿਲਾਂ ਹੇਠਲੀ ਅਦਾਲਤ ਜਾਓ। ਤਾਂ ਕੇਜਰੀਵਾਲ ਸਾਹਿਬ ਜੀ ਹੇਠਲੀ ਅਦਾਲਤ ਗਏ, ਜ਼ਮਾਨਤ ਹੋਈ। ਭਾਵੇਂ ਉਹਨਾਂ ਦੇ ਕੁਝ ਕਹੇ ਤੋਂ ਜਿਵੇਂ ਮਰਜ਼ੀ ਲਾ ਲਓ, ਹਾਈ ਕੋਰਟ ਨੇ ਸਟੇ ਦਿੱਤੀ। ਸਾਨੂੰ ਪੱਕਾ ਯਕੀਨ ਸੀ ਕਿ ਸੁਪਰੀਮ ਕੋਰਟ ਜਿਹੜਾ ਹੈਗਾ ਇਹ ਕੇਜਰੀਵਾਲ ਨੂੰ ਜ਼ਮਾਨਤ ਦੇ ਦੂਗਾ, ਪਰੰਤੂ ਉਹਨਾਂ ਨਵੀਂ ਚਾਲ ਖੇਡੀ, ਕਿਉਂਕਿ ਉਹਨਾਂ ਨੇ ਇਹ ਹੈਗਾ ਸੀ ਕਿ ਤੁਸੀਂ ਕੇਜਰੀਵਾਲ ਨੂੰ ਅੰਦਰ ਰੱਖਣਾ ਹੈ। ਇਹਨਾਂ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਜਾਂ ਹਰਿਆਣੇ ਦੀਆਂ ਚੋਣਾਂ ਨੇ ਨਵੰਬਰ ਅਕਤੂਬਰ ਦੇ ਵਿੱਚ ਜਾਂ ਦਸੰਬਰ ਜਨਵਰੀ ਦੇ ਵਿੱਚ ਦਿੱਲੀ ਚੋਣਾਂ ਨੇ, ਇਹਨਾਂ ਚੋਣਾਂ ਨੂੰ ਦੇਖਦੇ ਹੋਏ ਉਹਨਾਂ ਨੇ ਸਾਲ ਭਰ ਕੇਜਰੀਵਾਲ ਸਾਹਿਬ ਨੂੰ ਅੰਦਰ ਰੱਖਣ ਦਾ ਤਹੱਈਆ ਕਾਇਮ ਕਰ ਰੱਖਿਆ ਬਿਨਾਂ ਕਿਸੇ ਕਾਰਨ ਤੋਂ। ਨਹੀਂ, ਐਡੀ ਵੱਡੀ ਇਨਫੋਰਸਮੈਂਟ ਡਾਇਰੈਕਟਰ ਦੀ ਇੱਕ ਏਜੰਸੀ ਹੋਵੇ, ਉਹ ਕੰਮ ਕਰ ਰਹੀ ਹੋਵੇ ਛੇ ਸੱਤ ਇੱਕ ਪੂਰੇ ਦੋ ਤਿੰਨ ਸਾਲ ਤੋਂ, ਅੱਜ ਇੱਕ ਇੱਕ ਅਚਨਚੇਤ ਸੀਬੀਆਈ ਨੂੰ ਵਿੱਚ ਲਿਆਉਣਾ ਸਿੱਧ ਕਰਦਾ ਹੈ ਕਿ ਉਹ ਏਜੰਸੀਆਂ ਜਿਹੜੀਆਂ ਮਨੀ ਟ੍ਰੇਲ ਕਰਨ ਦੇ ਵਿੱਚ ਫੇਲ ਹੋ ਚੁੱਕੀਆਂ ਨੇ, ਹੁਣ ਸੀਬੀਆਈ ਦੇ ਨਾਮਾ ਪੇਸ਼ ਕਰਕੇ ਚਾਰ ਪੰਜ ਸਾਲ ਨੂੰ ਹੋਰ ਉਲਝਾਇਆ ਜਾ ਸਕਦਾ ਹੈ। ਇਹ ਰੋਸ ਆ ਸਾਨੂੰ ਸਾਰੀ ਪਾਰਟੀ ਦੇ ਪੂਰੇ ਦੇਸ਼ ਦੇ ਵਿੱਚ ਵਰਕਰਾਂ ਵਿੱਚ ਕਿ ਜਿਸ ਸੁਪਰੀਮੋ ਕਰਕੇ ਅਸੀਂ ਅੱਜ ਕੋਈ ਥਾਂ ਤੇ ਹਾਂ, ਅਸੀਂ ਮਾਣ ਸਨਮਾਨ ਦੇ ਅਹੁਦੇ ਤੇ ਹਾਂ, ਖਾਸ ਤੌਰ ਤੇ ਪੰਜਾਬ ਦੇ ਲੋਕ ਵੱਡੀ ਪੱਧਰ ਤੇ, ਜੇਕਰ ਸਾਡਾ ਸੁਪਰੀਮੋ ਅੰਦਰ ਹੁੰਦਾ ਹੈ ਤਾਂ ਸਾਨੂੰ ਦੁੱਖ ਹੁੰਦਾ। ਸਾਥੀਓ, ਅੱਜ ਉਹ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਤੁਸੀਂ ਪੰਜਾਬ ਦੇ ਹਰੇਕ ਦੂਰ ਦੂਰ ਹਿੱਸਿਆਂ ਤੋਂ ਤੁਸੀਂ ਇੱਥੇ ਖੜੇ ਹੋ। ਅੱਜ ਆਹ ਜਿਹੜੀ ਸਥਾਨ ਹੈ, ਇਹ ਉਹ ਥਾਂ ਹੈ ਜਲੰਧਰ ਵੈਸਟ, ਜਿੱਥੇ ਇਲੈਕਸ਼ਨ ਹੋ ਰਹੀ ਹੈ, ਜਿੱਥੇ ਸਾਰੇ ਬੰਦੇ ਅਸੀਂ ਜਲੰਧਰ ਵੈਸਟ ਦੇ ਵਿੱਚ ਗਲੀ ਮੁਹੱਲੇ ਦੇ ਵਿੱਚ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ ਨੂੰ ਜਿਤਾਉਣ ਵਾਸਤੇ ਸਿਰ ਜੋੜ ਕਰ ਰਹੇ ਹਾਂ। ਉੱਥੇ ਅੱਜ ਸਾਰੇ ਦੇਸ਼ ਦੇ ਵਿੱਚ ਅੱਜ ਸੀਬੀਆਈ ਦੇ ਖਿਲਾਫ, ਇਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਅਸੀਂ ਅੱਜ ਰੋਸ ਮੁਜ਼ਾਹਰਾ ਵੀ ਕਰ ਰਹੇ ਹਾਂ। ਸਾਥੀਓ, ਆਉਣ ਵਾਲਾ ਸਮਾਂ ਜਿਹੜਾ ਹੈਗਾ, ਲੱਖ ਮਰਜ਼ੀ ਜ਼ੋਰ ਇਹਨਾਂ ਨੇ ਅਜਮਾ ਲੈਣ, ਲੱਖ ਮਰਜ਼ੀ ਇਹਨਾਂ ਨੇ ਛਿੱਤਰ ਕਰ ਲੈਣ, ਪਰੰਤੂ ਸਾਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜਿਸ ਮਿੱਟੀ ਦਾ ਬਣਿਆ ਹੋਇਆ ਹੈ, ਉਹ ਝੁਕਣ ਵਾਲਾ ਨਹੀਂ ਹੈਗਾ। ਉਹ ਉਹ ਇਕੱਲਾ ਇੱਕ ਇਹੋ ਜਿਹਾ ਬੰਦਾ ਹੈ ਜੋ ਇਹਨਾਂ ਚੁਣੌਤੀ ਦੇ ਸਕਦਾ ਹੈ, ਜੋ ਇਹਨਾਂ ਨੂੰ ਮੋਦੀ ਨੂੰ ਇੱਕ ਮੋਦੀ ਸਰਕਾਰ ਦੇ ਖਾਤਮੇ ਦਾ ਇੱਕ ਵੱਡਾ ਕਾਰਨ ਬਣ ਸਕਦਾ ਹੈ, ਉਹ ਇਕੱਲਾ ਅਰਵਿੰਦ ਕੇਜਰੀਵਾਲ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਐਤਕੀ ਅਰਵਿੰਦ ਕੇਜਰੀਵਾਲ ਦੇ ਵਿਰੋਧ ਕਰਕੇ ਤੇ ਉਹਦੀਆਂ ਤਰਕਵਾਦ ਜਿਹੜੀਆਂ ਤਰਕਪੂਰਨ ਗੱਲਾਂ ਨੇ, ਉਹਨਾਂ ਕਰਕੇ ਅੱਜ ਲੋਕਾਂ ਦੇ ਇਹਦੇ ਖਿਲਾਫ ਜਿਹੜਾ ਰੋਸ ਕੀਤਾ ਸੀ ਲੋਕਾਂ ਨੇ, ਉਹਦੀਆਂ ਸੀਟਾਂ ਘਟ ਕੇ ਅੱਜ ਤਿੰਨ ਸੌ ਤੋਂ ਦੋ ਸੌ ਚਾਲੀ ਪੰਤਾਲੀ ਰਹਿ ਗਈਆਂ। ਆਉਣ ਵਾਲੇ ਸਮੇਂ 'ਚ ਹੋਰ ਘਟਣਗੀਆਂ। ਇੱਕ ਤਾਨਾਸ਼ਾਹ ਦਾ ਰੂਪ ਜੋ ਬਣਾਇਆ ਹੋਇਆ ਸੀ, ਉਹਦੀ ਹੈਂਕੜ ਕਾਇਮ ਰੱਖਣ ਵਾਸਤੇ ਅੱਜ ਸੀਵਰੇਜ ਨੂੰ ਵਰਤਿਆ ਜਾ ਰਿਹਾ ਹੈ। ਸੋ ਆਪਾਂ ਸਾਰੇ ਅੱਜ ਰਲ ਕੇ ਜਿੱਥੇ ਸੀਵਰੇਜ ਦਾ ਵਿਰੋਧ ਕਰਦੇ ਹਾਂ, ਉੱਥੇ ਗੁਜ਼ਾਰਿਸ਼ ਕਰਦੇ ਹਾਂ ਸਾਰੇ ਦੇਸ਼ ਦੀਆਂ ਇਮਾਨਦਾਰ ਤਾਕਤਾਂ ਨੂੰ, ਸਾਡੇ ਕਾਨੂੰਨ ਨੂੰ, ਸਾਡੇ ਸੰਵਿਧਾਨ ਨੂੰ ਦੇ ਰਾਖਿਆਂ ਨੂੰ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਲੋਕਤੰਤਰ ਤਰੀਕੇ ਦੇ ਨਾਲ ਕੰਮ ਕਰ ਦਿੱਤਾ ਜਾਵੇ, ਉਹਨਾਂ ਦਾ ਮੁਕਾਬਲਾ ਚੋਣਾਂ ਵਿੱਚ ਕੀਤਾ ਜਾਵੇ, ਨਾ ਕਿ ਸੀਬੀਆਈ ਦੇ ਈਡੀ ਦੇ ਵਿੱਚ ਉਹਨੂੰ ਅੰਦਰ ਕਰਕੇ।
ਵੀਰ ਝਾਕਦਾ ਪਿਆ।
ਸੋ ਆਪਾਂ ਸਾਰੇ ਜਾਇਆ, ਤੁਸੀਂ ਉਹਦਾ ਬਹੁਤ ਬਹੁਤ ਧੰਨਵਾਦ ਹੈ। ਪੂਰੀ ਗਰਮੀ 'ਚ ਤੁਸੀਂ ਇੱਥੇ ਡਟ ਕੇ ਖੜੇ ਹੋ ਆਪਣੇ ਨੇਤਾ ਦੇ ਲਈ। ਸਾਨੂੰ ਇਸ ਤਰ੍ਹਾਂ ਦੀ ਜਿਹੜੀ ਕਾਲ ਜਦੋਂ ਵੀ ਆਉਂਦੀ ਹੈ, ਸਾਨੂੰ ਜੇਕਰ ਨੇਤਾ ਬਚਦਾ ਸਾਥੀਓ ਤਾਂ ਅਸੀਂ ਬਚਦੇ ਹਾਂ। ਇਹ ਗੱਲ ਚੰਗੀ ਤਰ੍ਹਾਂ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਹੈ, ਜੇਕਰ ਸਾਡਾ ਨੇਤਾ ਬਚਦਾ ਤਾਂ ਅਸੀਂ ਬਚਦੇ ਹਾਂ। ਜੇਕਰ ਨੇਤਾ ਨੂੰ ਗੱਲ ਕੋਈ ਹੋ ਜਾਂਦੀ ਹੈ ਤਾਂ ਗੱਲ ਬਹੁਤ ਪਿੱਛੇ ਜਾਊਗੀ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜਾ ਦਿਨ ਰਾਤ ਪੰਜਾਬ ਦੇ ਵਿੱਚ ਇਸ ਲਹਿਰ ਨੂੰ ਅੱਗੇ ਤੋਰਨ ਵਾਸਤੇ ਲੱਗੇ ਹੋਏ ਨੇ। ਠੀਕ ਹੈ, ਪਿਛਲੇ ਇਲੈਕਸ਼ਨਾਂ ਦੇ ਵਿੱਚ ਸਾਨੂੰ ਦੁੱਖ ਹੈ, ਸਾਨੂੰ ਉਲਾਂਭਾ ਪੰਜਾਬ ਦੇ ਲੋਕਾਂ ਦੇ ਉੱਤੇ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਵੀ, ਤੁਹਾਨੂੰ ਫਰੀ ਬਿਜਲੀ ਦੇਣ ਦੇ ਬਾਵਜੂਦ ਵੀ, ਤੁਹਾਡੇ ਬਿਆਲੀ ਹਜ਼ਾਰ ਨੌਕਰੀਆਂ ਦੇਣ ਦੇ ਬਾਵਜੂਦ ਵੀ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਤੁਸੀਂ ਆਮ ਆਦਮੀ ਪਾਰਟੀ ਦਾ ਮੁੱਲ ਨਹੀਂ ਪਾਇਆ। ਪਰ ਆਉਣ ਵਾਲਾ ਸਮਾਂ ਇਹੋ ਜਿਹਾ ਹੋਊਗਾ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਮੁਜ਼ਾਹਰੇ 'ਚ ਆਏ ਹੋ। ਇਸ ਤੋਂ ਬਾਅਦ ਪੁਤਲਾ ਮੋਦੀ ਜੀ ਦਾ, ਉਸ ਨੂੰ ਅਸੀਂ ਅੱਗ ਲਾ ਕੇ ਸਾੜਨਾ ਹੈ। ਇਸ ਕਰਕੇ ਸਾਰੇ ਤੁਸੀਂ ਆਰਾਮ ਦੇ ਨਾਲ, ਜਿੰਨਾ ਚਿਰ ਪੂਰਨਾ ਆਪਣਾ ਕੰਮ ਨਹੀਂ ਹੋ ਜਾਂਦਾ ਇਸ ਦੇ ਮੁਜ਼ਾਹਰੇ ਦਾ, ਅੱਜ ਦੇ ਰੋਸ ਮਾਰਚ ਦਾ, ਤੁਸੀਂ ਆਪਣੀ ਇੱਕ ਏਕਤਾ ਸਬੂਤ ਦੇ ਕੇ ਸਾਡੇ ਅਗਲਾ ਜਿਹੜਾ ਪ੍ਰੋਗਰਾਮ ਦੀ ਇਹ ਰੂਪਰੇਖਾ ਕੀ ਹੋਵੇਗੀ ਤੁਸੀਂ ਉਹ ਪਤਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਥੀਓ, ਹੁਣ ਇੱਕ ਪਿੱਛੇ ਨੂੰ ਹੋ ਜਾਓ ਸਾਰੇ ਜਣੇ, ਪਿੱਛੇ ਨੂੰ ਹੋ ਜਾਓ।
ਥੋੜਾ ਸਰ ਪਿੱਛੇ ਫੋਟੋ ਕਰ ਲਈ, ਥੋੜਾ ਜਿਹਾ, ਥੋੜਾ
ਮੀਤੇਰ ਜੀ ਅੱਗੇ ਆ ਜਾਓ, ਅੱਗੇ ਆ ਜਾਓ। ਧਾਲੀਵਾਲ ਸਾਹਿਬ ਅੱਗੇ ਆਓ, ਅੱਗੇ ਆਓ।
ਸਰ, ਸਰ ਧਾਲੀਵਾਲ ਸਾਹਿਬ ਨੂੰ ਵੀ ਅੱਗੇ ਬੁਲਾ ਲਿਓ।
ਇੱਕ ਮਿੰਟ। ਹਾਂ ਹਾਂ, ਉਹ ਧਾਲੀਵਾਲ ਸਾਹਿਬ ਆਓ, ਇੱਕ ਮਿੰਟ ਜੀ, ਇੱਕ ਮਿੰਟ। ਮੀਤੇਰ ਜੀ ਆਓ, ਅੱਗੇ ਆਓ, ਅੱਗੇ ਆਓ। ਮੰਤਰੀ ਸਾਹਿਬਾਨ ਅੱਗੇ ਆਓ। ਕੈਪਟਨ ਸਾਰੇ ਚੱਕ ਜੀ ਚਲ ਗਏ ਨੇ।
ਦੇਖੋ, ਅੱਜ ਜੋ ਪ੍ਰੋਟੈਸਟ ਚੱਲ ਰਿਹਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਸਾਡੇ ਹੈਲਥ ਮਿਨਿਸਟਰ ਜਿਹੜੇ ਸਤਿੰਦਰ ਜੈਨ ਜੀ, ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਹੋਇਆ, ਸਾਡੇ ਜਿਹੜੇ ਸਿੱਖਿਆ ਮੰਤਰੀ, ਐਜੂਕੇਸ਼ਨ ਮਿਨਿਸਟਰ ਆ।
ਔਰ ਹੁਣ ਸਾਰਿਆਂ ਨੇ ਸਾਡੇ ਇੱਥੇ ਪ੍ਰਧਾਨ ਬੁੱਧਰਾਮ ਜੀ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਇਹਨਾਂ ਨੂੰ ਫੋਲੋ ਕਰਕੇ ਚੌਂਕ ਤੇ ਜਾਣਾ ਆ। ਉੱਥੇ ਪੁਤਲਾ ਸਾੜਿਆ ਜਾਊਗਾ ਪੀਸਫੁਲ ਐਂਡ ਕਿਸੇ ਨੇ ਵੀ ਤੋੜ ਤੋੜ ਦੀ ਕੋਈ ਕੋਸ਼ਿਸ਼ ਨਹੀਂ ਕਰਨੀ। ਸਾਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈ।
ਹੈਲੋ, ਪਾਣੀ ਨਹੀਂ ਯਾਰ ਵੀਰੇ।
ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਬੀਆਈ ਈਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਬੀਆਈ ਈਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ।
ਪੁਤਲਾ ਫੂਕਣ ਜਾਂਦੇ, ਆ ਜਾਓ।
ਜਲਦੀ ਅਸੀਂ ਵੀ ਜਾਈਏ।
ਆ ਗਿਆ, ਆ ਗਿਆ ਰਿਪੋਰਟ ਦੀ।
ਪ੍ਰਮੋਦ ਕੋਈ ਹੈ? ਆ ਜਾ, ਆ ਜਾ ਚਾਚਾ। ਚਲੋ ਚਲੋ, ਉੱਪਰ ਚੱਲ।
ਗੱਡੀ ਖੜੀ ਯਾਰ, ਸਾਡਾ ਗੱਡੀ ਚੜ ਕੇ ਤੁਸੀਂ ਉੱਤਰ ਯਾਰ। ਓਏ ਬਾਈ,
ਕਮਾਲ ਆ ਯਾਰ, ਉਧਰ ਸੀਟ ਦੇ ਉੱਤੇ ਹੀ ਆ। ਥੱਲੇ ਆ ਜਾਓ ਭਾਜੀ, ਥੱਲੇ।
ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਟਾਰਟ ਕਰੋ। ਦੀਪਕ, ਦੀਪਕ, ਇਹਨਾਂ ਨੂੰ ਦੱਸ ਦੇ ਮਾੜਾ ਕੋਨੇ ਸਾਈਡ ਤੇ ਜਾ ਕੇ। ਅਰੇ ਨਹੀਂ ਯਾਰ, ਠਹਿਰ ਜਾਓ। ਹੈਲੋ ਯਾਰ, ਕੀ ਹੋ ਗਿਆ? ਆ ਲੈ, ਸੀਟ ਤੋਂ ਥੱਲੇ ਉਤਰ ਜਾਂਦੇ ਯਾਰ ਬਈ। ਆ ਜਾਓ ਥੱਲੇ ਆ। ਉਹ ਨਾ ਤੋਰ ਯਾਰ, ਸਾਡਾ ਖਰਾਬ ਹੋਣਾ ਕੰਮ ਦੋ ਮਿੰਟ। ਉਹ ਰੋਕ ਲਓ ਯਾਰ। ਭਾਜੀ, ਰੁਕ ਜਾਓ, ਸੀਟ ਤੋਂ ਥੱਲੇ ਆ ਗਏ, ਹੁਣ ਕਰਾ ਲਓ ਭਾਜੀ, ਰੁਕਵਾ ਲਓ।
ਕਰ ਲੈ, ਕਰ ਲੈ, ਕਰ ਲੈ, ਹੋਰ ਕਰ ਲੈ।
ਰੁਕ ਜਾਓ ਫਿਰ ਦੋ ਮਿੰਟ ਯਾਰ। ਭਾਈ, ਸਾਨੂੰ ਕੋਈ ਫਾਇਦਾ? ਦੋ ਮਿੰਟ ਦੀ ਗੱਲ ਹੈ ਯਾਰ, ਦੋ ਮਿੰਟ ਰੋਕ ਲਓ ਬਸ। ਅਸੀਂ ਕੋਈ ਥੋੜੀ ਰਹਿਣਾ ਯਾਰ। ਫੂਕ ਵੀ ਤੁਹਾਨੂੰ ਇੰਨਾ ਟਾਈਮ ਲਾ ਦਿੰਦਾ।
ਫੂਕਣ ਲੱਗਿਆ ਉੱਧਰ, ਉੱਧਰ ਹੀ ਫੂਕ ਦੇਣਾ।
ਹਾਂ, ਇਹਨਾਂ ਨਹੀਂ ਕਰ ਦੇਣਾ। ਚੱਲ ਚੱਲੀਏ ਥੱਲੇ, ਇਹਨੇ ਕਰਨ ਨਹੀਂ ਦੇਣਾ ਯਾਰ।
ਚਲੋ ਆਜੋ ਥੱਲੇ, ਇਹਨੇ ਕੁਝ ਨਹੀਂ ਕਰਨ ਦੇਣਾ।
ਆਹ ਹੱਥ ਤਾਂ ਪਿੱਛੇ ਕਰ ਲਾ ਦੀਪਕ, ਪਿੱਛੇ। ਭਾਜੀ ਯਾਰ ਰੁਕ ਯਾਰ, ਉਤਾਰ ਸਾਨੂੰ ਯਾਰ। ਭਾਜੀ, ਰੁਕਵਾ ਕੇ ਉਤਾਰਵਾ ਯਾਰ, ਕੀ ਹੈ? ਵਧੀਆ ਕਰਨਾ ਤੂੰ। ਫੜ ਕੇ ਰੱਖੀ, ਇੱਕ ਮਿੰਟ ਫੜ ਕੇ ਰੱਖੀ। ਕਿੱਧਰ ਲੈ ਕੇ ਜਾਣੀ ਯਾਰ ਐਸਡੀਐਫ ਤੁਸੀਂ? ਕੋਈ ਗੱਲ ਨਹੀਂ, ਤੁਸੀਂ ਕਰ ਲਓ ਹੁਣ। ਹੱਦ ਕਰ ਦਿਓ ਯਾਰ ਤੁਸੀਂ। ਥੱਲੇ ਬੈਠ ਯਾਰ ਤੂੰ, ਸਾਰੇ ਬਾਕੀ ਪਿੱਛੇ ਨਾ ਨਾ ਤੰਗ ਕਰ। ਥੱਲੇ ਬੈਠੇ।
ਕਿ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਤਾਨਾਸ਼ਾਹੀ ਨਹੀਂ ਚੱਲੇਗੀ ਤੇ ਲਿਖੇ ਹੋਏ ਈਡੀ ਤੇ ਸੀਬੀਆਈ ਦੀ ਪ੍ਰਦਰਸ਼ਨ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਕਾਰਜਕਰਤਾ ਤੇ ਵਿਧਾਇਕਾਂ ਵੱਲੋਂ। ਹੋਰ ਜਿਹੜੀ ਆਮ ਆਦਮੀ ਪਾਰਟੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤਸਵੀਰਾਂ ਤੁਹਾਡੇ ਨਾਲ ਜਲੰਧਰ ਦੇ ਸਾਂਝੀਆਂ ਕਰ ਰਹੀ ਹੈ। ਆਮ ਆਦਮੀ ਪਾਰਟੀ ਲਗਾਤਾਰ ਰੋਜ਼।